ਦਸੂਹਾ ਦੇ ਸਾਫਾ ਵਿਧਾਇਕ ਮिक्की ਡੋਗਰਾ ਦੇ ਵੱਲੋਂ ਬੀਤੀ ਰਾਤ ਦਸੂਹਾ ਦੇ ਵਿੱਚ ਹੋਈਆਂ ਵਕ-ਵਕ ਵਾਰਦਾਤਾਂ ਦੇ ਵਿੱਚ ਜ਼ਖਮੀ ਵਿਅਕਤੀਆਂ ਦਾ ਹਾਲ-ਚਾਲ ਪੁੱਛਣ ਲਈ ਦਸੂਹਾ ਦੇ ਸਿਵਲ ਹਸਪਤਾਲ ਵਿਖੇ ਪਹੁੰਚੇ ਇਸ ਮੌਕੇ ਉਹਨਾਂ ਵੱਲੋਂ ਬੀਤੀ ਰਾਤ ਲੁਟੇਰਿਆਂ ਦੇ ਵੱਲੋਂ ਕੀਤੇ ਜ਼ਖਮੀ ਵਿਅਕਤੀ ਦਾ ਹਾਲ-ਚਾਲ ਪੁੱਛਿਆ ਇਸ ਤੋਂ ਬਾਅਦ ਪਿੰਡ ਸੰਗਣਾ ਵਿੱਚ ਗੋਲੀ ਨਾਲ ਜ਼ਖਮੀ ਅਮਿਤ ਪਾਲ ਦੇ ਪਰਿਵਾਰ ਨਾਲ ਉਹਨਾਂ ਮੁਲਾਕਾਤ ਕੀਤੀ ਇਸ ਮੌਕੇ ਉਹਨਾਂ ਪੱਤਰਕਾਰ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਦਸੂਹਾ ਦੇ ਹਲਕੇ ਦੇ ਹਾਲਾਤ ਬਹੁਤ ਹੀ ਜ਼ਿਆਦਾ ਖਰਾਬ ਹਨ ਲੁਟੇਰਿਆਂ ਤੇ ਚੋਰਾਂ ਦੇ ਅੱਗੇ ਦਸੂਹਾ ਪੁਲਿਸ ਬੇਬਸ ਨਜ਼ਰ ਆ ਰਹੀ ਹੈ ਉਨ੍ਹਾਂ ਦੱਸਿਆ ਕਿ ਇੱਕ ਤੋਂ ਬਾਅਦ ਇੱਕ ਲਗਾਤਾਰ ਵਾਰਦਾਤਾ ਹੋ ਰਹੀਆਂ ਹਨ ਕੁਝ ਦਿਨ ਪਹਿਲਾਂ ਹੀ ਬਿਆਰ ਦੇ ਵਿੱਚ ਸ਼ਰਿਆ ਮਿਕ ਔਰਤ ਦੇ ਕੋਲੋਂ ਐਕਟਵਾ ਖੋਲਹੀ ਗਈ ਸੀ ਤੇ ਬੀਤੇ ਦਿਨ ਲੁਟੇਰਿਆਂ ਦੇ ਵੱਲੋਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀ ਅਤੇ ਬੀਤੀ ਰਾਤ ਦੋ ਵਾਰਦਾਤਾ ਹੋਈਆਂ ਜਿਸ ਵਿੱਚ ਇੱਕ ਦੁਕਾਨਦਾਰ ਤੇ ਲੁਟੇਰਿਆਂ ਨੇ ਗੋਲੀਆਂ ਚਲਾ ਦਿੱਤੀਆਂ ਤੇ ਦੂਜੇ ਦੁਕਾਨਦਾਰ ਜੋ ਕਿ ਆਪਣੀ ਦੁਕਾਨ ਬੰਦ ਕਰਕੇ ਘਰ ਨੂੰ ਜਾ ਰਿਹਾ ਸੀ ਉਸ ਉੱਤੇ ਚਾਕੂ ਨਾਲ ਹਮਲਾ ਕਰਕੇ ਉਸ ਦੀਆਂ ਪੇਟ ਦੀਆਂ ਅੰਤੜੀਆਂ ਬਾਹਰ ਕਰ ਦਿੱਤੀਆਂ ਤੇ 1.5 ਲੱਖ ਦੇ ਨਕਦੀ ਲੁਟੇਰੇ ਲੁੱਟ ਕੇ ਫਰਾਰ ਹੋ ਗਏ ਉਹਨਾਂ ਜਾਣ ਕੇ ਦਿੰਦੇ ਦੱਸਿਆ ਕਿ ਉਹ ਇਨ੍ਹਾਂ ਪਰਿਵਾਰਾਂ ਨੂੰ ਮਿਲ ਕੇ ਹਜੇ ਹਸਪੀਟਲ ਤੋਂ ਬਾਹਰ ਨਿਕਲੇ ਸਨ ਕਿ ਉਹਨਾਂ ਨੂੰ ਪਿੰਡ ਬਿਸੋਚੱਕ ਤੋਂ ਫੋਨ ਆਇਆ ਹੈ ਕਿ ਲੁਟੇਰਿਆਂ ਨੇ ਇੱਕ ਪਰਿਵਾਰ ਦੇ ਘਰ ਵਿੱਚ ਵੜ ਕੇ ਉਹਨਾਂ ਤੋਂ ਪਿਸਤੌਲ ਦੀ ਨੋਕ ਤੇ 7000 ਰੁਪਏ ਦੀ ਲੁੱਟ ਕਰਕੇ ਉਹਨਾਂ ਤੋਂ ਫਰਾਰ ਹੋ ਗਏ ਹਨ ਉਹਨਾਂ ਕਿਹਾ ਕਿ ਦਸੂਏ ਵਾਸੀ ਇਸ ਸਮੇਂ ਡਰਦੇ ਮਾਹੌਲ ਵਿੱਚ ਜੀ ਰਹੇ ਹਨ ਤੇ ਆਏ ਦਿਨ ਕੋਈ ਨਾ ਕੋਈ ਵਾਰਦਾਤ ਹੋ ਰਹੀ ਹੈ ਅਤੇ ਪੁਲਿਸ ਇਹਨਾਂ ਨੂੰ ਰੋਕਣ ਵਿੱਚ ਨਾਕਾਮ ਹੋ ਰਹੀ ਹੈ ਉਹਨਾਂ ਕਿਹਾ ਕਿ ਉਹ ਜਲਦੀ ਹੀ ਇਸ ਵਿਸ਼ੇ ਨੂੰ ਲੈ ਕੇ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨਾਲ ਮੁਲਾਕਾਤ ਕਰਨਗੇ ਤੇ ਉਹਨਾਂ ਨੂੰ ਦਸੂਰੇ ਦੀ ਬਿਗੜੀ ਕਾਨੂੰਨ ਵਿਵਸਥਾ ਦੀ ਜਾਣਕਾਰੀ ਦੇਣਗੇ ਜਿਹੜੀ ਰਾਤ ਵਾਰ ਦਾ ਤੋਈਆਂ ਉਹਦੇ ਬਾਰੇ ਕੀ ਕਹਿਣਾ ਚਾਹਦੇ ਬੜੀ ਚਿੰਤਾ ਦੀ ਗੱਲ ਹੈ ਪਿੰਚ ਨੇ 4-5 ਦਿਨਾਂ ਤੋਂ ਵਕਫ ਵਕਫਾਰ ਦਾ ਤਾ ਹੋ ਰਹੀਆਂ ਚਾਹੇ ਅਜੀਬ ਉਸੂੰ ਵੀ ਕੋਈ ਗੱਲ ਕਰਨੀ ਹੈ ਚਗਰੀ ਪਹਿਲ ਗੋਲੀ ਚੱਲ ਰਹੀ ਹੈ ਔਰ ਇੱਕ ਬੰਦੇ ਨੂੰ ਗੋਲੀ ਲੱਗੀ ਹੈ ਮੈਂ ਦੇਖਣ ਆਇਆ ਸੀ ਉਹਨਾਂ ਨੂੰ ਔਰ ਰਾਤ ਜਿਹੜੀ ਦੁਕਾਨਦਾਰ ਦੀ ਖੋਹ ਲੁੱਟ ਹੋਈ ਹੈ ਆ ਹੁਣੀ ਹੁਣੀ ਮੈਂ ਹਸਪੀਟਲ ਗੱਲ ਕਰ ਰਿਹਾ ਸੀਗਾ ਤਾਂ ਮੈਨੂੰ ਬਿਸੋ ਚੱਕ ਤੋਂ ਫਿਰ ਖੁਣਾ ਆਇਆ ਉੱਥੇ ਬਿਸੋ ਚੱਕ ਘਰ ਹੈਗਾ ਬਲਜੀਤ ਸਿੰਘ ਉਹਨਾਂ ਦਾ ਤੇ ਭਪਿੰਦਰ ਸਿੰਘ ਉਹਨਾਂ ਦਾ ਉਹਨਾਂ ਦੇ ਘਰ ਦੋ ਤਿੰਨ ਬੰਦੇ ਵੜ ਕੇ ਪਿਸਟਲ ਦਿਖਾ ਕੇ 6-7000 ਰੁਪਏ ਲੁੱਟ ਕੇ ਲੈ ਗਏ ਔਰ ਇਸੀ ਏਰੀਏ ਚ ਵੀ ਸੁਚੰਗ ਦੀ ਰੀਜੇ ਕੱਲ ਵੀ ਖੋਹੀ ਗਿਆ ਔਰ ਪਰਸੂ ਵੀ ਖੋਹੀ ਮੈਂ ਤਾਂ ਹੈਰਾਨ ਆ ਕਿ ਸਾਡੇ ਹਲਕੇ ਚ ਹੋ ਕੀ ਰਿਹਾ ਹੈ ਔਰ ਪੁਲਿਸ ਕੀ ਕਰ ਰਹੀ ਹੈ ਮੈਨੂੰ ਇਹ ਸਮਝ ਨਹੀਂ ਆਇਆ ਇਹ ਛੁਟੀਆਂ ਛੁਟੀਆਂ ਗੱਲਾਂ ਜਿਹੜੀਆਂ ਹੈਗੀਆਂ ਜਿਹੜੇ ਮੈਂ ਬੜੇ ਦੁੱਖ ਦੀ ਗੱਲ ਲੱਗੀ ਮੈਨੂੰ ਕਿ ਜਿਹੜੇ ਰਾਤ ਖੋਹੀ ਹੈ ਦਸੂਏ ਦੁਕਾਨਦਾਰ ਨਾਲ ਉਹ ਕੱਲ 10 ਵਜੇ ਦੇ ਇਥੇ ਪਰਦੇ ਆਪਣੇ ਦਾਖਲ ਹੋਏ ਆ ਹਜੇ ਤਾਂ ਕੋਈ ਬਿਆਨ ਤੱਕ ਨਹੀਂ ਲੈਣਾ ਆਇਆ ਔਰ ਮੈਂ ਸੋ ਉਹ ਬੈਠ ਉਹ ਵੀ ਆਪਣੇ ਹਾਈ ਅਫੀਸਰਾਂ ਨਾਲ ਗੱਲ ਕਰਾਂਗਾ ਕਿ ਇਹ ਤਾਂ ਗੱਲ ਠੀਕ ਨਹੀਂ ਕੋਈ ਬਾਹਰ ਦਾ ਧੋਈ ਹੈ ਕਿਸੇ ਨੂੰ ਛੱਟ ਲੱਗੀ ਹੈ ਉਹਦੀ ਬਹਿਨੂ ਜੀ ਦੇ ਵੀ ਇਨੀ ਬੁਰੀ ਛੱਟ ਲੱਗੀ ਹੈ ਕਿ ਉਹਦੀਆਂ ਤਾਂ ਜਿਹੜੀਆਂ ਅੰਤਰਾ ਬਾਹਰ ਆ ਗਈਆਂ ਸੀ ਉਹਨਾਂ ਨੂੰ ਸ਼ਿਫਟ ਕੀਤਾ ਜਲੰਧਰ ਔਰ ਉਹਦਾ ਅੱਜ ਤੱਕ ਪ੍ਰਸ਼ਾਸਨ ਵੱਲੋਂ ਕੋਈ ਹਾਲ ਚਾਲ ਪੁੱਛਣ ਆਇਆ ਡੇਢ ਲੱਖ ਰੁਪਏ ਦੀ ਬਲਕ ਹੋਈ ਹੈ ਔਰ ਸਿਰ ਤੇ ਗੜਾਸੀ ਮਾਰੀ ਹੈ ਪੇਟ ਦੇ ਵਿੱਚ ਕੋਈ ਵੀ ਚਾਕੂ ਨਾਲ ਵਾਰ ਕੀਤਾ ਦੋ ਤਿੰਨ ਜਗ੍ਹਾ ਪਿੱਠ ਦਾ ਵੀ ਵਾਰ ਕੀਤਾ ਉਹਦੇ ਸੂ ਬੜੀ ਚਿੰਤਾ ਜਨਕ ਹੈ